ਪਿੰਡ ਭੱਟੋਂ ਦੇ ਵਿੱਚ ਬੀਜੇਪੀ ਦੇ ਇਸ ਪ੍ਰੋਗਰਾਮ ਦਾ ਜਿਹੜਾ ਡਟਵਾਂ ਵਿਰੋਧ ਕੀਤਾ ਗਿਆ ਤੇ ਉੱਥੇ ਬੀਜੇਪੀ ਦੇ ਮੁਰਦਾਬਾਦ ਦੇ ਨਾਅਰੇ ਵੀ ਲਾਏ ਗਏ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਨੂੰ ਵਾਰ-ਵਾਰ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਸਾਡੇ ਜੋ ਸਵਾਲ ਨੇ, ਅਸੀਂ ਉਹ ਸਵਾਲ ਕਰਨੇ ਆ, ਸੰਵਿਧਾਨਿਕ ਤੌਰ ਤੇ ਸਾਡਾ ਹੱਕ ਬਣਦਾ, ਕਿਉਂਕਿ ਜਦੋਂ ਕੋਈ ਲੀਡਰ ਸਾਡੇ ਕੋਲ ਵੋਟ ਮੰਗਣ ਆਉਂਦਾ ਹੈ ਤਾਂ ਸਾਡਾ ਸੰਵਿਧਾਨਿਕ ਹੱਕ ਹੈ ਕਿ ਅਸੀਂ ਉਹਨੂੰ ਸਵਾਲ ਕਰ ਸਕਦੇ ਹਾਂ। ਕਿ ਆਮ ਲੋਕਾਂ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਲੀਡਰਾਂ ਦੀ ਰਾਖੀ ਕਰਦਾ ਹੈ ਕਰਦਾ ਹੈ ਜਿਹੜੇ ਕਿ ਆਪਣੀਆਂ ਮਨਮਰਜ਼ੀਆਂ ਕਰਦੇ ਨੇ, ਤੇ ਅਸੀਂ ਤਾਂ ਸਿਰਫ ਉਹਨਾਂ ਨੂੰ ਸਵਾਲ ਪੁੱਛਣ ਜਾਂਦੇ ਹਾਂ। ਤੇ ਉਹ ਸਵਾਲ ਪੁੱਛਣ ਲਈ ਅੱਜ ਵੀ ਆਪਾਂ ਸਾਰੇ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਭੱਟੋਂ ਪਿੰਡ ਦੇ ਵਿੱਚ ਇਕੱਠੇ ਹੋਏ ਸੀ।
ਹੈਗੇ। ਅਸੀਂ ਪਿੱਛੇ ਹਟਣ ਵਾਲੀ ਗੱਲ ਨਹੀਂ ਕਰਦੇ। ਅਸੀਂ ਪੰਜਾਬ ਲੈਵਲ ਦੇ ਉੱਤੇ ਫੈਸਲਾ ਕੀਤਾ ਹੋਇਆ ਹੈ ਕਿ ਮੋਦੀ ਦੇ ਉਮੀਦਵਾਰਾਂ ਦਾ ਵਿਰੋਧ ਕਰਨਾ ਹੈ, ਭਾਵੇਂ ਮੋਦੀ ਦੇ ਉਮੀਦਵਾਰ ਸਮੁੱਚੇ ਪੰਜਾਬ ਦੇ ਵਿੱਚ ਆਪਣੀ ਜ਼ਬਾਨਤਾਂ ਦੀ ਲੜਾਈ ਲੜ ਰਹੇ ਹਨ। ਇਹ ਗੱਲ ਪੰਜਾਬ ਪੁਲਿਸ ਵਾਲਿਆਂ ਨੂੰ ਵੀ ਸਪਸ਼ਟ ਹੈ, ਇਹਨਾਂ ਦੀ ਸੀਆਈਡੀ ਨੂੰ ਵੀ ਸਪਸ਼ਟ ਹੈ। ਜਿੰਨੇ ਜਿੰਨੇ ਉਮੀਦਵਾਰ ਖੜੇ ਹੈ, ਸਭ ਤੋਂ ਆਖਰੀ ਉਮੀਦਵਾਰ ਮੋਦੀ ਦਾ ਨਿਕਲਣਾ ਹੈ। ਇੱਥੇ ਵੀ ਵੋਟਾਂ ਦੇ ਵਿੱਚ ਪੰਜਵਾਂ ਨੰਬਰ ਇਹਨਾਂ ਦਾ ਨਿਕਲਣਾ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਜੇ ਇਹਨਾਂ ਦਾ ਪੰਜਵਾਂ ਨੰਬਰ ਨਿਕਲਣਾ ਹੈ, ਅਸੀਂ ਕਿਸਾਨੀ ਪੱਧਰ ਦੇ ਉੱਤੇ ਇਹਨਾਂ ਦਾ ਵਿਰੋਧ ਕਰਨਾ ਛੱਡ ਦਈਏ। ਇਹ ਸਾਡਾ ਫੈਸਲਾ ਜਿਹੜਾ ਹੈ, ਇਹ ਬਕਾਇਦਾ ਤੌਰ ਤੇ ਅਖਬਾਰਾਂ ਵਿੱਚ ਆਇਆ ਹੋਇਆ ਹੈ। ਇੱਕ ਅਸੀਂ ਕੁਐਸਚਨੇਅਰ ਛਾਪਿਆ ਹੋਇਆ ਹੈ। ਲੋਕ ਹੈ, ਇਹਨਾਂ ਦਾ ਸਫਾਇਆ ਕੀਤਾ ਜਾਵੇ। ਤੁਸੀਂ ਦੇਖਿਆ ਫਰੀਦਕੋਟ ਦੇ ਵਿੱਚ ਉਹ ਹੰਸ ਹੰਸ ਰੋਂਦਾ ਫਿਰਦਾ ਹੈ, ਲੇਲੜੀਆਂ ਕੱਢਦਾ ਹੈ, ਕਹਿੰਦਾ ਮੈਂ ਤਾਂ ਕੁਛ ਕੀ ਹੈ ਹੀ ਨਹੀਂ।
ਅੱਜ ਪਿੰਡ ਭੱਟੋਂ ਦੀਆਂ ਤਸਵੀਰਾਂ ਨੇ। ਅੱਜ ਬੀਜੇਪੀ ਦਾ ਜਿਹੜਾ ਕੈਂਡੀਡੇਟ ਹੈ, ਪਿੰਡ ਭੱਟੋਂ ਦੇ ਵਿੱਚ ਪਹੁੰਚ ਰਿਹਾ ਹੈ।
ਬੇਨਤੀ ਕਰਦੇ ਆ,
ਸੋ ਤੁਸੀਂ ਦੇਖ ਸਕਦੇ ਹੋ ਵੀ ਇੱਕ ਕੈਂਡੀਡੇਟ ਵਾਸਤੇ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ
ਪਾਰਟੀ ਨੂੰ ਕਿਤੇ ਵੋਟ ਇਹ ਦੁਸ਼ਮਣ ਜਮਾਤ ਹੈ ਲੋਕਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ। ਤੋ ਇਸ ਲਈ ਇਹ ਸਾਡਾ ਜੋ ਕੋਡ ਅਮਨ ਪ੍ਰੋਗਰਾਮ ਹੈ।
ਅੱਜ ਪਿੰਡ ਭੱਟੋਂ ਦੇ ਵਿੱਚ ਬੀਜੇਪੀ ਦੇ ਪ੍ਰਚਾਰ ਮੁਹਿੰਮ ਦਾ ਹਿੱਸਾ ਜੋ ਕਿ ਬੀਜੇਪੀ ਵੱਲੋਂ ਮਿ- ਅ, ਮਿਥਿਆ ਗਿਆ ਹੈ, ਉਸ ਦੇ ਤਹਿਤ ਪਿੰਡ ਭੱਟੋਂ ਦੇ ਵਿੱਚ ਚੋਣ ਪ੍ਰਚਾਰ ਲਈ ਟਾਈਮ ਰੱਖਿਆ ਹੋਇਆ ਸੀ, ਜਿਸ ਨੂੰ ਵੇਖਦੇ ਹੋਏ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤਹਿਤ ਰੋਪੜ ਜ਼ਿਲ੍ਹੇ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਪਿੰਡ ਭੱਟੋਂ ਦੇ ਵਿੱਚ ਬੀਜੇਪੀ ਦੇ ਇਸ ਪ੍ਰੋਗਰਾਮ ਦਾ ਜਿਹੜਾ ਡਟਵਾਂ ਵਿਰੋਧ ਕੀਤਾ ਗਿਆ ਤੇ ਉੱਥੇ ਬੀਜੇਪੀ ਦੇ ਮੁਰਦਾਬਾਦ ਦੇ ਨਾਅਰੇ ਵੀ ਲਾਏ ਗਏ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਨੂੰ ਵਾਰ-ਵਾਰ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਸਾਡੇ ਜੋ ਸਵਾਲ ਨੇ, ਅਸੀਂ ਉਹ ਸਵਾਲ ਕਰਨੇ ਆ, ਸੰਵਿਧਾਨਿਕ ਤੌਰ ਤੇ ਸਾਡਾ ਹੱਕ ਬਣਦਾ, ਕਿਉਂਕਿ ਜਦੋਂ ਕੋਈ ਲੀਡਰ ਸਾਡੇ ਕੋਲ ਵੋਟ ਮੰਗਣ ਆਉਂਦਾ ਹੈ ਤਾਂ ਸਾਡਾ ਸੰਵਿਧਾਨਿਕ ਹੱਕ ਹੈ ਕਿ ਅਸੀਂ ਉਹਨੂੰ ਸਵਾਲ ਕਰ ਸਕਦੇ ਹਾਂ। ਪਰ ਪ੍ਰਸ਼ਾਸਨ ਵੱਲੋਂ ਸਾਨੂੰ ਬਿਲਕੁਲ ਵੀ ਉਹਦੇ ਨੇੜੇ ਨਹੀਂ ਜਾਣ ਦਿੱਤਾ ਜਾਂਦਾ ਤੇ ਪ੍ਰਸ਼ਾਸਨ ਇੱਕ ਤਰ੍ਹਾਂ ਇਹ ਕਹਿ ਲਈਏ ਕਿ ਆਮ ਲੋਕਾਂ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਲੀਡਰਾਂ ਦੀ ਰਾਖੀ ਕਰਦਾ ਹੈ ਕਰਦਾ ਹੈ ਜਿਹੜੇ ਕਿ ਆਪਣੀਆਂ ਮਨਮਰਜ਼ੀਆਂ ਕਰਦੇ ਨੇ, ਤੇ ਅਸੀਂ ਤਾਂ ਸਿਰਫ ਉਹਨਾਂ ਨੂੰ ਸਵਾਲ ਪੁੱਛਣ ਜਾਂਦੇ ਹਾਂ। ਤੇ ਉਹ ਸਵਾਲ ਪੁੱਛਣ ਲਈ ਅੱਜ ਵੀ ਆਪਾਂ ਸਾਰੇ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਭੱਟੋਂ ਪਿੰਡ ਦੇ ਵਿੱਚ ਇਕੱਠੇ ਹੋਏ ਸੀ, ਜਿੱਥੇ ਬੀਜੇਪੀ ਦੇ ਲੀਡਰ ਇਕਬਾਲ ਸਿੰਘ ਲਾਲਪੁਰਾ ਦੇ ਬੇਟੇ ਅਜੇਵੀਰ ਲਾਲਪੁਰਾ ਦਾ ਜ਼ਬਰਦਸਤ ਢੰਗ ਦੇ ਨਾਲ ਵਿਰੋਧ ਕੀਤਾ ਗਿਆ।